ਪੁਲਿਸ ਨੇ ਗੈਂਗਸਟਰ ਆਰਗੇਨਾਈਜ਼ ਕ੍ਰਾਈਮ ਖਿਲਾਫ ਵੱਡੀ ਕਾਰਵਾਈ ਕਰਦੇ ਹਾਂ ਡਿਵੀਜ਼ਨ ਥਾਣਾ ਇਲਾਕੇ ਵਿੱਚ ਕੁਝ ਦਿਨ ਪਹਿਲਾਂ ਹੋਈ ਫਾਇਰਿੰਗ ਦੀ ਗੁੱਥੀ ਸੁਲਝਾ ਲਈ ਹੈ ਮਾਮਲੇ ਵਿੱਚ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਹੜੇ ਗੈਂਗਸਟਰ ਪ੍ਰਭ ਦਾਸੂ ਵਾਲੇ ਦੇ ਕਹਿਣ ਤੇ ਇਹ ਕਾਰਵਾਈ ਕਰਨ ਆਏ ਸਨ ਪੁਲਿਸ ਮੁਤਾਬਕ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਦੀ ਪਛਾਣ ਰਵੀ ਉਮਰ 25 ਸਾਲ ਪੇਸ਼ਾ ਬਿਲਡਰ ਤੇ ਜੋਵਨ ਉਮਰ 24 ਸਾਲ ਵਜੋਂ ਹੋਈ ਹੈ ਰਵੀ ਨੇ ਮੋਟਰਸਾਈਕਲ ਚਲਾਉਂਦੇ ਹੋਏ ਖੱਬੇ ਹੱਥ ਨਾਲ ਫਾਇਰ ਕੀਤਾ ਸੀ ਜਦਕਿ ਜੋਬਰ ਨੇ ਕਪੜੇ ਬਦਲਣ ਤੇ ਪਲੈਨ ਦੀ ਯੋਜਨਾ ਬਣਾਉਣ ਵਿੱਚ ਸਹਿਯੋਗ ਦਿੱਤਾ ਦੋਵੇਂ ਹੀ ਪਹਿਲੀ ਵਾਰ ਕ੍ਰਿਮਿਨਲ ਗਤੀਵਿਧੀਆਂ ਵਿੱਚ ਫਸੇ ਸਨ ਜਾਂਚ ਦੌਰਾਨ ਪੁਲਿਸ ਨੇ ਮਕਬੂਲ ਉਪਰਾਲਾਕੇ ਵਿੱਚ ਛਾਪੇਮਾਰੀ ਕਰਕੇ ਰਵੀ ਤੋਂ ਪਿਸਤੌਲ ਬਰਾਮਦ ਕੀਤਾ ਇਸ ਦੌਰਾਨ ਰਵੀ ਨੇ ਪੁਲਸ ਪਾਰਟੀ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਪਰ ਸਾਵਧਾਨੀ ਨਾਲ ਉਸ ਨੂੰ ਕਾਬੂ ਕਰ ਲਿਆ ਗਿਆ ਗੁੱਤਮ ਗੁੱਤੀ ਦੌਰਾਨ ਉੱਥੇ ਹੀ ਹੱਥੋਂ ਚ ਉਹਦੇ ਹੱਥੋਂ ਚੱਲੀ ਗੋਲੀ ਹੀ ਉਹਦੇ ਪੈਰ ਵਿੱਚ ਲੱਗ ਗਈ ਇਸ ਤੋਂ ਬਾਅਦ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਨੇ ਕਿਹਾ ਕਿ ਇਹ ਕੇਸ ਗੈਂਗਸਟਰ ਨੈੱਟਵਰਕ ਦੀਆਂ ਕਈ ਕੜੀਆਂ ਖੋਲਦਾ ਹੋਰ ਐਮ ਗ੍ਰਿਫਤਾਰੀਆਂ ਤੇ ਰਿਕਵਰੀਆਂ ਹੋਣ ਦੀ ਸੰਭਾਵਨਾ ਹੈ ਪੁਲਿਸ ਨੇ ਸਾਫ ਕੀਤਾ ਕਿ ਗੈਂਗਸਟਰਾਂ ਦੇ ਵੱਡੇ ਦਾਅਵਿਆਂ ਦਾ ਅੰਤ ਜੇਲ੍ਹ ਵਿੱਚ ਹੀ ਹੁੰਦਾ ਕਿਸੇ ਨੂੰ ਵੀ ਗਲਤ ਰਸਤੇ ਚੱਲ ਕੇ ਕੋਈ ਲਾਭ ਨਹੀਂ ਮਿਲਦਾ ਇਸ ਕਾਰਵਾਈ ਤੇ ਲੋਕਾਂ ਨੇ ਭਰੋਸਾ ਜਤਾਇਆ ਪੁਲਿਸ ਸ਼ਹਿਰ ਵਿੱਚ ਅਪਰਾਧਿਕ ਗਤੀਵਿਧੀਆਂ ਨੂੰ ਜੜੋਂ ਖਤਮ ਕਰਨ ਲਈ ਪੂਰੀ ਤਰ੍ਹਾਂ ਚੌਕਸ ਹੈ ਆਓ ਦੇਖਦੇ ਹਾਂ ਪੂਰੀ ਰਿਪੋਰਟ ਕੀ ਇਹ ਪ੍ਰੋਗਰਾਮ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਕਾਫੀ ਗੈਂਗਸਟਰ ਤੇ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਵੱਡੀ ਕਾਮਯਾਬੀਆਂ ਮਿਲੀਆਂ ਇਹ ਵੀ ਇੱਕ ਇੰਪੋਰਟੈਂਟ ਕੇਸ ਹੈ ਬੀ ਡਿਵੀਜ਼ਨ ਏਰੀਏ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਬਿਜ਼ਨਸਮੈਨ ਦੇ ਘਰ ਦੇ ਬਾਹਰ ਗੋਲੀ ਚੱਲੀ ਸੀ ਇੱਕ ਇੱਕ ਰਾਉਂਡ ਉਹ ਪੁਲਿਸ ਨੂੰ ਦੱਸਣ ਤੋਂ ਗਰੇਜ਼ ਕਰ ਰਹੇ ਸੀ ਉਹਨਾਂ ਨੇ ਨਹੀਂ ਦੱਸਿਆ ਕਿ ਵੰਡੀਆਂ ਤੋਂ ਸਾਨੂੰ ਪਤਾ ਲੱਗਿਆ ਉਹਦੀ ਅਸੀਂ ਇਨਵੈਸਟੀਗੇਸ਼ਨ ਕੀਤੀ ਇਨਵੈਸਟੀਗੇਸ਼ਨ ਕਰਦੇ ਕਰਦੇ ਸਾਡੀ ਟੀਮ ਨੇ ਬੜੀ ਮਿਹਨਤ ਨਾਲ ਇਹ ਅਕਿਊਜ਼ ਜਿਹੜੇ ਆ ਦੋ ਅਰੈਸਟ ਕੀਤੇ ਜੀ ਇਹਦੇ ਚ ਗੱਲ ਇਹ ਹੋਈ ਕਿ ਪ੍ਰਭ ਦਾਸੂ ਵਾਲੇ ਕਾਨੂੰਨ ਗੈਂਗਸਟਰ ਹੈਗਾ ਉਹਦੇ ਕਹਿਣ ਤੇ ਇਹਨਾਂ ਨੇ ਇਹ ਕੰਮ ਕੀਤਾ ਸੀਗਾ ਔਰ ਅਲਟੀਮੇਟਲੀ ਇਹ ਐਮ ਫਰਾਤੀ ਸੀਗਾ ਉਹਦੇ ਤੇ ਐਫ ਆਈ ਆਰ ਅਸੀਂ ਦਰਜ ਕੀਤੀ ਬੀ ਡਿਵੀਜ਼ਨ ਦੇ ਵਿੱਚ ਤੇ ਉਸ ਤੋਂ ਅੱਗੇ ਇਨਵੈਸਟੀਗੇਸ਼ਨ ਕਰਦੇ ਕਰਦੇ ਦੋ ਮੁਲਜ਼ਮ ਫੜੇ ਇੱਕ ਰਵੀ ਇੱਕ ਜੋਬਨ ਇਹ ਦੋਨੋਂ ਮੁਹੱਲਾ ਨਾਨਕਸਰ ਤਰਨਤਾਰਨ ਦੇ ਰਹਿਣ ਵਾਲੇ ਐ ਰਵੀ ਦੀ ਉਮਰ ਤਕਰੀਬਨ 25 ਸਾਲ ਹੈ ਪੰਜਵੀਂ ਪਾਸ ਹੈ ਵੈਲਡਰ ਦਾ ਕੰਮ ਕਰਦਾ ਹੈ ਪਹਿਲਾਂ ਕੋਈ ਕੇਸ ਨਹੀਂ ਹੈ ਇਹਦੇ ਤੇ ਔਰ ਜਿਹੜਾ ਜੋਬਨ ਹੈ ਇਹ 24 ਸਾਲ ਦਾ ਹੈ ਪਲੱਸ 2 ਪਾਸ ਹੈ ਮੀਟ ਦੀ ਦੁਕਾਨ ਤੇ ਕੰਮ ਕਰਦਾ ਹੈ ਬੇਸਿਕਲੀ ਕੱਲ ਕੀ ਹੋਈ ਹੈ ਕਿ ਜਿਹੜਾ ਰਵੀ ਹੈ ਇਹਨੇ ਮੋਟਰਸਾਈਕਲ ਚਲਾਇਆ ਔਰ ਇਹ ਖੱਬੇ ਹੱਥ ਦਾ ਲੈਫਟੀ ਹੈ ਇਹਨੇ ਫਾਇਰ ਕੀਤਾ ਔਰ ਉਸ ਤੋਂ ਬਾਅਦ ਇਹਨਾਂ ਨੂੰ ਇੱਕ ਹੋਰ ਬੰਦਾ ਹੈਗਾ ਜਿਹੜਾ ਜੋਵਨ ਤੇ ਨਾਲ ਇੱਕ ਹੋਰ ਜਿਹੜਾ ਬਿਲਿਅਨ ਰਾਈਡਰ ਸੀ ਜਿਹਦਾ ਮੈਂ ਨਾਮ ਨਹੀਂ ਅਜੇ ਦੱਸ ਰਿਹਾ ਉਹ ਮੋਟਰਸਾਈਕਲ ਦੇ ਪਿੱਛੇ ਬੈਠਾ ਸੀ ਜੋਵਨ ਨੇ ਬੇਸਿਕਲੀ ਇਹਨਾਂ ਵਾਸਤੇ ਕਪੜੇ ਚੇਂਜ ਕੀਤੇ ਜਦੋਂ ਇਹ ਅਗਲੇ ਪਾਸੇ ਜਾ ਕੇ ਜਹਾਜ਼ਗੜ ਏਰੀਆ ਚ ਗਏ ਉੱਥੇ ਕਪੜੇ ਚੇਂਜ ਕੀਤੇ ਗਏ ਉਸ ਤੋਂ ਬਾਅਦ ਇਹ ਆਪਣੇ ਕਾਫੀ ਘੁੰਮਦੇ ਘਮਾਉਂਦੇ ਪਿੰਡਾਂ ਚੋਂ ਵੀ ਪੁਲਿਸਾਂ ਨੂੰ ਟਰੈਕ ਨਾ ਕਰ ਸਕੇ ਤਰਨ ਤਰਨ ਚਲੇ ਗਏ ਸੀਗੇ। ਔਰ بار-ਬਾਰ ਜਿਹੜੀ ਐਕਸਟਰਸ਼ਨ ਦਾ ਜਿਹੜਾ ਸਾਡਾ ਕਾਲਸ ਜਿਹੜੀ ਆਉਂਦੀਆਂ ਆ ਉਹਦੇ ਤੇ ਅਸੀਂ ਬਹੁਤ ਸੀਰੀਅਸਲੀ ਲੈਨੇ ਆ। ਔਰ ਇਹ ਜਿਹੜਾ ਨੈਕਸਸ ਹੈ ਜਿਹੜਾ ਇਹ ਸਾਰਾ ਇਸ ਕ੍ਰਿਮੀਨਲ ਗੈਂਗ ਦਾ ਇਹ ਸਾਰੇ ਦਾ ਸਾਰਾ ਫੜਿਆ ਜਾਏਗਾ। ਇਹਦੇ ਚ ਅੱਜ ਜਿਹੜੀ ਗੱਲ ਕੀ ਹੋਈ ਕਿ ਰਵੀ ਨੂੰ ਉਨ ਤੋਂ ਪਿਸਟਲ ਅਸੀਂ ਬਰਾਮਦ ਕਰਨਾ ਸੀਗਾ ਤੇ ਸਾਡੀ ਜਦੋਂ ਪੁਲਿਸ ਪਾਰਟੀ ਇੱਥੇ ਆਈ ਹੈ ਮਕਬੂਲਪੁਰੇ ਥਾਣੇ ਦੇ ਏਰੀਆ 'ਚ ਕਿਉਂਕਿ ਜਿਹੜਾ ਵਕੂਆ ਪਹਿਲਾ ਹੈਗਾ ਉਹ ਬੀ ਡਿਵੀਜ਼ਨ ਦਾ ਹੈ। ਤੋਂ ਮਕਬੂਲਪੁਰੇ ਦੇ ਏਰੀਆ ਜਿੱਥੇ ਤੁਸੀਂ ਦੇਖਿਆ ਕਿ ਕਾਫੀ ਝਾੜੀਆਂ ਨੇ ਤੇ ਸੁਨਨਾ ਏਰੀਆ ਹੈ। ਇੱਥੇ ਆ ਕੇ ਜਦੋਂ ਉਹ 30 ਬੋਰ ਦਾ ਇੱਕ ਪਿਸਟਲ ਸੀਗਾ ਉਹਦੀ ਰਿਕਵਰੀ ਕੀਤੀ ਗਈ। ਔਰ ਉਸ ਰਿਕਵਰੀ ਦੌਰਾਨ ਕੋਕ ਸੀਗਾ ਪਿਸਟਲ ਤੇ ਮੁਲਜ਼ਮ ਨੇ ਸ਼ਾਰਤ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਮੈਂ ਕੋਈ ਨਾ ਕੋਈ ਪਿਸਤੌਲ ਲੈ ਕੇ ਕੋਈ ਨਾ ਕੋਈ ਫਾਇਰ ਕਰਾਂ ਤੇ ਜਾਂ ਪੁਲਿਸ ਦੇ ਉੱਤੇ ਅਟੈਕ ਕਰਾਂ ਜਾਂ ਭੱਜਾਂ ਉਸ ਗੁੱਥਮ ਗੁੱਥੀ ਦੇ ਵਿੱਚ ਸਾਡੇ ਪੁਲਿਸ ਮੁਲਾਜ਼ਮਾ ਨੇ ਬੜੀ ਚੌਕਸੀ ਨਾਲ ਉਹਨੂੰ ਜਦੋਂ ਫੜ ਲਿਆ ਕਿਉਂਕਿ ਪਿਸਤੌਲ ਕੌਕ ਸੀ ਉਹਦੇ ਆਪਣੇ ਹੱਥ 'ਚ ਸੀਗਾ ਉਹਦੀ ਜਿਹੜੀ ਹੈ ਪੈਰ ਤੇ ਲੱਗੀ ਗੋਲੀ ਜਿਸ ਨਾਲ ਉਹ ਇੰਜਰਡ ਹੋਇਆ ਉਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ ਇਸ ਕੇਸ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਕਾਫੀ ਸਿਗਨੀਫੀਕੈਂਟ ਜਿਹੜੀਆਂ ਅਰੈਸ ਹੋਣਗੀਆਂ ਔਰ ਹੋਰ ਵੀ ਰਿਕਵਰੀਜ਼ ਹੋ ਸਕਦੀਆਂ ਹਨ ਔਰ ਸਾਨੂੰ ਉਮੀਦ ਹੈ ਕਿ ਬਾਕੀ ਜਿਹੜੇ ਐਡਜੋਇਨਿੰਗ ਏਰੀਏ ਨੇ ਸ਼ਹਿਰ ਤੋਂ ਇਲਾਵਾ ਵੀ ਉਹਦੀਆਂ ਵੀ ਜਿਹੜੀਆਂ ਵਾਰਦਾਤਾਂ ਸ਼ਾਮਲ ਲੋਕ ਨੇ ਉਹ ਵੀ ਅਸੀਂ ਫੜਾਂ ਸਰ ਨੇ ਨੇਪ ਕਰਦਿਆ ਉਹਨੇ ਨੇਪ ਕਰਦਿਆ ਫਿਰ ਗੋਲੀ ਚੱਲੀ ਹੈ ਜੀ ਉਹਨੇ ਹਾਂਜੀ ਹਾਂਜੀ ਉਹ ਕਿਉਂਕਿ ਪਿਸਟਲ ਕੌਕ ਸੀਗਾ ਜਿੱਥੇ ਲਕੋਇਆ ਹੋਇਆ ਸੀ ਜੀ ਉਹਨੂੰ ਪਤਾ ਸੀ ਇਸ ਗੱਲ ਦਾ ਉਹਨੇ ਜਦੋਂ ਇਹ ਆਪਣੇ ਹੱਥ ਨਾਲ ਕੱਢ ਰਿਹਾ ਸੀਗਾ ਉਹਨੇ ਇਮੀਡੀਏਟਲੀ ਉਹਦੇ ਤੇ ਨਾਲ ਪੁਲਿਸ ਪਾਰਟੀ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਉਹਨੂੰ ਜੱਫਾ ਪਾ ਲਿਆ ਪੁਲਿਸ ਪਾਰਟੀ ਨੇ ਉਸ ਗੁੱਥਮ ਕੁਤਾ ਉਹਦੇ ਹੀ ਪਿਸਟਲ ਤੋਂ ਜਿਹੜੀ ਗੋਲੀ ਲੱਗੀ ਹੈ ਤੇ ਉਹਨੂੰ ਅਸੀਂ ਟ੍ਰੀਟਮੈਂਟ ਵਾਸਤੇ ਮਤਲਬ ਦਾਖਲ ਕਰਾਤਾ ਹੈ ਇਹ ਸਾਡੀ ਸਾਰੇ ਆਫੀਸਰਸ ਨੇ ਬਹੁਤ ਅੱਛਾ ਕੰਮ ਕੀਤਾ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਦੀ ਸੁਪਰਵਾਈਜ਼ਨ ਚ ਸ਼ੀਤਲ ਸਾਡੇ ਏਸੀਪੀ ਹਰਮਿੰਦਰ ਸਿੰਘ ਏਸੀਪੀ ਸਾਡੇ ਸੀਆਈ ਇਨਸਪੈਕਟਰ ਸਾਰੇ ਅਮੋਲਕ ਰਵੀ ਸਾਰਿਆਂ ਨੇ ਬੜਾ ਅੱਛਾ ਕੰਮ ਕੀਤਾ ਔਰ ਬਲਜਿੰਦਰ ਐਸਐਚਓ ਬੀਟ ਡਿਵੀਜ਼ਨ ਔਰ ਇਹਨਾਂ ਦੀ ਟੀਮ ਨੇ ਔਰ ਮੈਂ ਬੇਸਿਕਲੀ ਇਸ ਗੱਲ 'ਚ ਫੇਰ ਉਹੀ ਗੱਲ ਦੁਹਰਾ ਰਿਹਾ ਛੋਟੇ ਪੈਸੇ ਦੇ ਲਾਲਚ ਦੇ ਵਿੱਚ ਗਰੀਬ ਬੰਦੇ ਜਿਹੜੇ ਹੈਗੇ ਉਹਨਾਂ ਨੂੰ ਗੁਮਰਾਹ ਕਰਕੇ ਬਾਹਰ ਬੈਠੇ ਲੋਕ ਆਪਣੇ ਮੁਫਾਦ ਵਾਸਤੇ ਇਹ ਕੰਮ ਕਰਵਾ ਲੈਂਦੇ ਆ ਬਾਅਦ 'ਚ ਕੋਈ ਉਹਨਾਂ ਦਾ ਹਾਲ ਨਹੀਂ ਪੁੱਛਦਾ ਔਰ ਮੈਨੂੰ ਇਹ ਨੌਜਵਾਨਾਂ ਨੂੰ ਇਹ ਮੈਂ ਰਿਕਵੈਸਟ ਕਰਨਾ ਚਾਹੁੰਦਾ ਬੇਨਤੀ ਹੈ ਕਿ ਤੁਸੀਂ ਇਸ ਗੱਲ ਨੂੰ ਵਿਚਾਰੋ ਮਿਹਨਤ ਦੀ ਕਮਾਈ 'ਚੀ ਬਰਕਤ ਹੈ ਇਹਨਾਂ ਚੀਜ਼ਾਂ 'ਚ ਕੋਈ ਅਲਟੀਮੇਟਲੀ ਫਾਇਦਾ ਨਹੀਂ ਕਾਨੂੰਨ ਦੇ ਹੱਥ ਲੰਬੇ ਹੁੰਦੇ ਆ ਔਰ ਅਲਟੀਮੇਟਲੀ ਤੁਸੀਂ ਜੇਲ੍ਹ ਚਲੇ ਜਾਨੇ ਹੋ ਔਰ ਇਸ ਕੇਸ 'ਚ ਵੀ ਉਹਨਾਂ ਨੂੰ 1 ਰੁਪਿਆ ਤੱਕ ਨਹੀਂ ਅਜੇ ਤੱਕ ਮਿਲਿਆ ਪ੍ਰੋਮਿਸਸ ਬੜੇ ਵੱਡੇ ਵੱਡੇ ਕੀਤੇ ਜਾਂਦੇ ਆ ਤੇ ਸਾਡੇ ਲੋਕ ਕੁਮਰਾਹ ਹੋ ਜਾਂਦੇ ਆ ਸਿਰਫ ਇਕਨੋਮਿਕ ਆਪਣੀ ਕੰਡੀਸ਼ਨ ਨੂੰ ਦੇਖਦੇ ਰਹੋਤੀ ਕਿੰਨੇ ਪੈਸੇ ਲੁਕਾਏ ਹੋਏ ਹਜੇ ਉਹ ਬੰਦੇ ਦੱਸਣ ਨੂੰ ਤਿਆਰ ਨਹੀਂ ਸੀਗੇ ਪਰ ਅਸੀਂ ਇਹ ਤੁਹਾਨੂੰ ਦੱਸਿਆ ਤਾਂ ਐਫ ਆਈ ਆਰ ਵੀ ਨਹੀਂ ਸੀ ਸਾਡੇ ਤੋਂ ਦਰਜ ਕਰਾਉਣਾ ਚਾਹੁੰਦੇ ਇਨਫੋਰਮੇਸ਼ਨ ਨਹੀਂ ਦਿੱਤੀ ਕਿਸੇ ਨੇ ਪੁਲਿਸ ਨੂੰ ਉਹਤੇ ਅਸੀਂ ਅਲੱਗ ਕੰਮ ਕਰ ਰਹੇ ਆ ਰਵੀ ਦੇ ਵੱਲੋਂ ਕਿੰਨੀਆਂ ਗੋਲੀਆਂ ਸਾਰੇ ਤੇ ਘਰ ਦੇ ਬਾਹਰ ਚਲਾਈਆਂ ਗਈਆਂ ਨੇ ਇੱਕ ਸਰ ਇਹਦੇ ਪਿੱਛੇ ਕੋਈ ਐਸਟੈਬਲਿਸ਼ਡ ਗੈਂਗਸਟਰਸ ਨੇ ਜਾਂ ਕੋਈ ਪ੍ਰਭਦਾਤਾ ਸੁਆਲ ਹੈ ਜੀ ਬੜਾ ਇੰਪੋਰਟੈਂਟ ਬੰਦਾ ਹੈ ਔਰ ਬੜਾ ਵੈਲ ਨੋਨ ਗੈਂਗਸਟਰ ਹੈ ਤਰਨਤਨ ਏਰੀਆ ਦਾ ਕਾਫੀ ਕੇਸਾਂ ਚ ਵੌਂਟਡ ਹੈ ਔਰ ਐਕਸਟਰਸ਼ਨ ਤੇ ਹੋਰ ਜਿਹੜੇ ਹਿੰਸ ਕ੍ਰਾਈਮ ਉਹਨਾਂ ਚ ਵੌਂਟਡ ਹੈ ਬਾਰ ਬੈਠਾ ਜਿਹੜੀ ਫਰੋਦੀ ਦੇ ਮਸਲੇ ਨੇ ਉਹਨਾਂ ਚ ਕਿੰਨੀ ਕੁ ਗੜਾਵਟ ਆਈ ਹੈ ਕਿਉਂਕਿ ਲਗਾਤਾਰ ਤੁਸੀਂ ਵੀ ਇਸ ਕੇਸ ਦੇਖ ਰਹੇ ਹੋ ਖਾਸ ਕਰਕੇ ਫਰੋਦੀਆਂ ਵਾਲੇ ਕਿੰਨੀ ਕੁ ਗੜਾਵਟ ਆਈ ਹੈ ਕਾਫੀ ਘਟ ਹੈ ਜੀ ਕਿਉਂਕਿ ਦੇਖੋ ਪੁਲਿਸ ਅਸੀਂ ਚੌਕਸ ਹਾਂ ਔਰ ਅਸੀਂ ਸਾਰੇ ਕੇਸ ਕ੍ਰੈਕ ਕੀਤੇ ਨੇ ਪਿਛਲੇ ਜਿੰਨੇ ਵੀ ਹੋਏ ਆ ਉਹਦੇ ਨਾਲ ਨੈਚੁਰਲੀ ਬੰਦਿਆਂ ਨੂੰ ਪਤਾ ਤਾਂ ਲੱਗਦਾ ਹੀ ਆ ਤੁਹਾਡੇ ਰਾਹੀਂ ਵੀ ਉਹਨਾਂ ਨੂੰ ਸਾਰੀ ਮੈਸੇਜ ਜਾਂਦਾ ਪਰ ਮੇਨ ਗੱਲ ਇਹ ਹੈ ਕਿ ਜਿਹੜੇ ਪੈਸੇ ਪਿੱਛੇ ਅਸੀਂ ਕੰਮ ਕਰਦੇ ਆ ਪੈਸਾ ਤਾਂ ਸਾਨੂੰ ਫੇਰ ਨਹੀਂ ਮਿਲਿਆ ਔਰ ਅਲਟੀਮੇਟਲੀ ਨੌਜਵਾਨ ਜਿਹੜੇ ਆ ਉਹ ਜੇਲ੍ਹਾਂ ਚ ਉਹ ਜਾ ਕੇ ਉੱਥੇ ਲੋਜ ਹੋ ਜਾਂਦੇ ਆ ਜੋ ਇੰਪੋਰਟੈਂਟ ਹੈ ਇਹ ਚੀਜ਼ ਸੋਸ਼ੀਅਲ ਲੋਕਾਂ ਨੂੰ ਕਿ ਸੁਨੇਹਾ ਦੇਣਾ ਚਾਹੁੰਦੇ ਹਾਂ ਕਿਉਂਕਿ ਲੋਕ ਜਿਵੇਂ ਤੁਸੀਂ ਵੀ ਦੱਸਿਆ ਕਿ ਲੋਕ ਡਰਦੇ ਨੇ ਆਪਣੀ ਕੰਪਲੇਨ ਲਿਖਾਉਣ ਤੋਂ ਕੰਪਲੇਨ ਲੌਸ ਕਰਾਉਣ ਤੋਂ ਕੋਈ ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਹਾਡੇ ਤੱਕ ਪਹੁੰਚ ਕਰਨ ਤਾਂ ਕਿ ਇਹਨਾਂ ਨੂੰ ਹੋਰ ਨੱਥ ਪੈ ਸਕੇ ਜੀ ਬਿਲਕੁਲ ਮੈਂ ਚਾਹੁੰਦਾ ਕਿ ਦੇਖੋ ਫ੍ਰੀਲੀ ਸਾਨੂੰ ਦੱਸੋ ਅਸੀਂ ਤੁਹਾਡੀ ਜਿਹੜੀ ਆਈਡੈਂਟੀਟੀ ਉਹਨੂੰ ਬਹੁਤ ਅਸੀਂ ਸੀਕ੍ਰੇਟ ਰੱਖਦੇ ਹਾਂ ਲੋਕਾਂ 'ਚ ਆਮ ਅਕਸਰ ਗੱਲ ਹੁੰਦੀ ਹੈ ਕਿ ਗੱਲ ਨੂੰ ਛੁਪਾ ਲਓ ਔਰ ਇਹ ਤਾਂ ਸਾਨੂੰ ਆਂਡ ਗਵਾਂਡ ਤੋਂ ਪਤਾ ਲੱਗ ਗਈ ਅਦਰਵਾਇਜ਼ ਮਦਈਆਂ ਵੱਲੋਂ ਇਹ ਕੋਈ ਐਫਰਟ ਹੀ ਨਹੀਂ ਸੀਗਾ ਸੋ ਇਹਨੂੰ ਅਸੀਂ ਅ ਮਤਲਬ ਤੁਹਾਡੇ ਰਾਹੀਂ ਮੈਂ ਫੇਰ ਦੁਹਰਾਉਣਾ ਚਾਹੁੰਦਾ ਕਿ ਪੁਲਿਸ ਨੂੰ ਆਪਣਾ ਇੱਕ ਹੰਧਰ ਦੋ ਸਮਝੋ ਸਾਡਾ ਨਾਲ ਸ਼ੇਅਰ ਕਰੋ ਉਹਦੇ ਨਾਲ ਤੁਹਾਨੂੰ ਫਾਇਦਾ ਹੈ ਔਰ ਤੁਹਾਡੀ ਜਾਨ ਮਾਲ ਦੀ ਰੱਖਿਆ ਜਿਹੜੀ ਕਰਨੀ ਹੈ ਉਹ ਸਾਡਾ ਫਰਜ਼ ਹੈ ਔਰ ਕਮਿਸ਼ਨਡ ਪੁਲਿਸ ਅਮਰਸਰ ਇਸ ਗੱਲ ਵਾਸਤੇ ਵਚਨਬੱਧ